ਚੈਣਾ ਪਿੰਡ ਹੈ, ਸੋਹਣਾ ਡੇਰਾ। ਚੈਣਾ ਪਿੰਡ ਆ ਗਿਆ, ਗੁਰਦੁਆਰਾ ਸਾਹਿਬ। ਪਿੰਡਾਂ ਦੇ ਨਾਂ ਕਿਵੇਂ ਹਨਾ। ਇਹ ਵੀ ਤਾਂ ਉਵੇਂ ਘਰ।
ਜੈਤੋ ਤੋਂ
ਸੂਆ ਤਾਂ ਜੇ ਆਇਆ ਨਹੀਂ, ਆਹ ਰੋਡ ਜਾਊਗਾ ਮੈਨੂੰ। ਆਹ ਰੋਡ ਗਿਆ ਕੋਟਕਪੂਰੇ ਆ ਗਿਆ।
ਜੈਤੋ ਨੂੰ ਗਿਆ ਉਹ ਤਾਂ ਫਿਰ ਉਹ
ਆਪਾਂ ਪਹੁੰਚ ਗਏ ਮੱਤਾ ਗੁਰਦੁਆਰਾ ਗੁਰੂ ਕੀ ਢਾਬ ਗੁਰਦੁਆਰਾ ਸਾਹਿਬ। ਗੁਰੂ ਗੋਬਿੰਦ ਸਿੰਘ ਦੇ ਘੋੜੇ ਨੇ ਇੱਥੇ ਪੌੜ ਮਾਰਿਆ ਸੀ ਤੇ ਪਾਣੀ ਨਿਕਲ ਆਇਆ ਸੀ।
ਗੁਰੂ ਕੀ ਢਾਬ।
ਗੁਰੂ ਕੀ ਢਾਬ ਇਤਿਹਾਸਿਕ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਆ ਗਏ ਜੀ ਆਪਾਂ। ਪਾਰਕਿੰਗ ਇੱਧਰ।
ਤੇ ਆਪਦੇ ਜੇ ਟੌਰ ਬੰਦੇ ਨੇ ਸਾਰੇ ਤਨਖਾਹਾਂ ਤੇ ਰੱਖੀ ਫਿਰਦੇ, ਦੂਜਿਆਂ ਨੂੰ ਐਵੇਂ ਲਈ ਫਿਰਦੇ।
ਹਾਂ, ਇਹ ਤਾਂ ਹੈ।
ਗੁਰੂ ਕੇ ਢਾਬ, ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਘੋੜੇ ਦੇ ਪੌੜ ਮਾਰਿਆ ਤੇ ਪਾਣੀ ਨਿਕਲ ਆਇਆ ਸੀ, ਜਲ ਥਲ ਹੋ ਗਿਆ।
ਬਹੁਤ ਕੁੱਤੇ ਬੰਦੇ ਆ। ਉਹ ਆਪਣੇ ਲੋਕ ਹੀ ਇਹੋ ਜਿਹੇ ਅੱਗੇ।
ਤੇ ਇਹ ਆ ਗਿਆ ਜੀ ਗੁਰਦੁਆਰਾ ਸਾਹਿਬ। ਉੱਥੋਂ ਹੀ ਲੱਗੀ ਕਿ ਇੱਥੋਂ ਕਿ ਪਿੱਛੋਂ ਲੱਗਣਾ ਸੀ ਬੋਰਡ ਪਾਰਕਿੰਗ। ਗੁਰੂ ਕਾ ਲੰਗਰ ਇੱਧਰ ਆ ਗਿਆ ਪਿੱਛੋਂ, ਉਹ ਅੱਗੋਂ ਰਾਹ ਹੈਗਾ, ਉਹ ਪਾਰਕਿੰਗ ਕਿੱਥੇ ਉਹ।
ਉਹਨਾਂ ਵੀ ਲੱਗੀ।
ਲੱਗੀਆਂ।
ਹੂੰ।
ਦੁਕਾਨਾਂ ਵੀ ਲੱਗੀਆਂ।
ਉਹ ਲੱਗ ਜਾਂਦੇ, ਐਤਵਾਰ ਲੱਗ ਜਾਂਦੇ।
ਐਤਵਾਰ ਜ਼ਿਆਦਾ ਰਸ਼ ਹੋਣਾ ਆਵੇ।
ਐਤਵਾਰ ਤਾਂ ਹੁੰਦਾ ਹੀ ਹੋਊਗਾ।
ਤੇ ਸ਼ਹੀਦੀ ਦਿਹਾੜਾ ਇੱਥੇ ਨਹੀਂ ਮਨਾਉਂਦੇ?
ਮਨਾਉਂਦੇ ਹੋਣਗੇ, ਕੋਈ ਨਾ ਕੋਈ ਤਾਂ ਮਨਾਉਂਦੇ ਹੀ ਹੋਣਗੇ।
ਭਰਿਆ ਪਿਆ ਹੀ ਉਹ ਹਨਾ।
ਕਾਹਦਾ?
ਉਹ ਪੰਜਾ
ਤੂੰ
ਹਰੀਏ।
ਯਾਰ ਹੋਰ ਗਿਆ।
ਇਹ ਨੌਵੇਂ ਤੋਤੇ ਜੇ ਨੇ।
ਇਹ ਨਵਾਂ ਹੀ ਤੋਤਾ ਹੈ ਪੈ।
ਤੋਤੇ ਕੇ ਜੇ?
ਤੋਤੇ ਨਹੀਂ, ਇਹ ਹੋਰ ਹੁੰਦੇ ਆ, ਉਹਦੇ ਤੋਤਿਆਂ ਰੰਗ ਦੇ।
ਪੀਲੇ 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 ਜੇ।
ਆਹੋ, ਪੀਲੇ ਜਿਹੇ ਤੇ ਹਰੇ ਜਿਹੇ।
ਪੀਲੇ ਤੇ ਹਰੇ, ਪੈਰਟ ਕਲਰ। ਤੋਤੇ ਵੇਖੋ ਨਵੇਂ ਇਸ ਤਰ੍ਹਾਂ ਦੇ। ਗੋਲਾ ਖਾਂਦੇ ਪੈਣੇ, ਭਰਿਆ ਪਿਆ ਗੋਲਾ।
ਇਹ ਕੋਈ ਵੱਡੀ ਦੰਦੀ ਤੇ ਸੱਟਤੀ ਥੱਲੇ, ਵੱਡੀ ਦੰਦੀ।
ਹਾਂ, ਇਹ ਹਲ ਟਾਹਣੀਆਂ ਹੀ ਸੱਟੀ ਜਾਂਦੇ ਨੇ।
ਲੰਗਰ ਤਾਂ ਨਹੀਂ ਖਾਣਾ?
ਖਾ ਲੈਨੇ ਆ। ਗੁਰਦੁਆਰਾ ਸਾਹਿਬ ਦੋਦਾ ਤਾਲ, ਪਾਤਸ਼ਾਹੀ ਦਸਵੀਂ, ਗੁਰੂ ਕੀ ਢਾਬ, ਤਲਾਬ।
ਕਿੱਥੇ ਲਾ ਦੇ ਬੜੇ ਬੜੇ।
ਇੱਧਰ ਜੋੜਾ ਘਰ ਬਣਿਆ।
ਹੋਰ ਸਾਹਿਬ।
ਹਾਂ, ਸਰੋਵਰ। ਵਾਹਿਗੁਰੂ ਵਾਹਿਗੁਰੂ। ਗੁਰਦੁਆਰਾ ਸਾਹਿਬ ਆ ਗਏ ਜੀ, ਗੁਰੂ ਕੀ ਢਾਬ, ਦਸਵੀਂ ਪਾਤਸ਼ਾਹੀ। ਇਹ ਗੁਰਦੁਆਰਾ ਬਹੁਤ ਸੋਹਣਾ ਬਣਿਆ ਹੈ, ਇਹ ਇਤਿਹਾਸੀ ਗੁਰਦੁਆਰਾ ਹੈ।
ਸਿੰਪਲ ਟਾਇਲ ਨਹੀਂ ਟੱਕ ਲੱਗੀ ਹੋਈ।
ਇਸ਼ਨਾਨੇ ਕਰ ਲਓ ਧਿਆਨ ਨਾਲ। ਗੁਰਦੁਆਰਾ ਸਾਹਿਬ ਤੇ ਪਰਿਕਰਮਾ ਕਰਦੇ ਹੋਏ।
ਇਹ ਤੇ ਜਦੋਂ ਹੁਣ ਪੈਸਾ ਲੱਗ ਗਿਆ ਨਾ, ਉਦੋਂ ਗੜ ਪੈਂਦਾ ਹੀ, ਉਦੋਂ ਪੂਰਾ ਮਾਰ ਨਹੀਂ।
ਹਾਂ, ਮਾਘੀ ਦੇ ਮੇਲੇ ਤੇ, ਮਾਘੀ ਦੇ ਮੇਲੇ ਤੇ। ਤੇ ਆਪਾਂ ਕਰ ਲਈਆਂ ਗੁਰੂ ਘਰ ਦੀ ਪਰਿਕਰਮਾ, ਸਰੋਵਰ ਦੀਆਂ ਪਰਿਕਰਮਾ ਕਰ ਲਏ ਤੇ ਹੁਣ ਦਰਬਾਰ ਸਾਹਿਬ ਚੱਲੇ। ਦਰਬਾਰ ਸਾਹਿਬ।
ਖੁੱਲੇ ਗਿਆ ਪੈਸੇ।
ਜਿਵੇਂ ਬਿਆਸ ਬੂਸ ਸੀ ਜਾਂ ਤੇਰਾ ਰਸਤੇ ਵਾਲਾ ਮੈਂ ਪੁੱਛਣਾ ਉਹਨਾਂ ਛਪਾਏ ਲੋਕ ਹੈ। ਗੁਰੂ ਘਰ, ਗੁਰੂ ਘਰ ਕਿੰਨਾ ਕੀ ਗੁਰੂ ਪਿਤਾ।
ਗੁਰੂ ਕੀ ਢਾਬ, ਗੁਰੂ ਗੋਬਿੰਦ ਸਿੰਘ ਜੀ। ਅੱਜ ਦਾ ਹੁਕਮਨਾਮਾ, ਅੱਜ ਦਾ ਫਰਮਾਨ, ਗੁਰੂ ਕੀ ਢਾਬ, ਗੁਰੂ ਕੀ ਢਾਬ। ਗੁਰੂ ਗੋਬਿੰਦ ਸਿੰਘ ਜੀ ਆਏ ਸੀ ਇੱਥੇ ਤੇ ਘੋੜੇ ਦੇ ਪੌੜ। ਸੱਚੇ ਪਾਤਸ਼ਾਹ ਕਰਮਾਂ ਵਾਲੇ। ਨਗਾਰਾ ਕਿੰਨਾ ਵੱਡਾ ਪਿਆ ਹਨਾ, ਆਪਣੇ ਉਧਰੇ ਜਾਂ ਨਹੀਂ ਹੁੰਦਾ।
ਹੂੰ। ਛੋਟੇ ਹੁੰਦੇ।
ਨਹੀਂ, ਆਪਣੇ ਤੋਂ ਉਧਰ ਹੈ ਹੀ ਨਹੀਂ।
ਨਿੱਕੇ ਹੁੰਦੇ।
ਹਾਂ, ਛੋਟੇ ਗੁਰੂ ਦਾ ਨਗਾਰਾ ਵੀ ਕਿੰਨਾ ਵੱਡਾ ਪਿਆ।
ਉਹਨਾਂ ਦਾ।
ਸੱਚਖੰਡ ਸਾਹਿਬ ਜੀ, ਵਾਹਿਗੁਰੂ ਸੱਚੇ ਪਾਤਸ਼ਾਹ, ਸੱਚਖੰਡ ਸਾਹਿਬ, ਵਾਹਿਗੁਰੂ ਵਾਹਿਗੁਰੂ। ਗੁਰੂ ਕੀ ਜੁਗਾਂ ਜੁਗਾਂ ਟਲ ਜੋਤ ਪ੍ਰਗਟ ਗੁਰੂ ਦੇ।
ਲੋ ਜੀ, ਨਜ਼ਾਰਾ ਦੇਖੋ ਗੁਰਦੁਆਰੇ ਸਾਹਿਬ ਗੁਰੂ ਕੀ ਢਾਬ। ਇਹ ਜੈਤੋ ਦੇ ਵਿਚਾਲੇ ਤੇ ਕੋਟਕਪੂਰੇ ਦੇ ਸੰਨ ਦੇ ਵਿਚਾਲੇ ਗੁਰੂ ਕੀ ਢਾਬ। ਗੁਰੂ ਗੋਬਿੰਦ ਸਿੰਘ ਜੀ ਆਏ ਸੀ ਤੇ ਘੋੜੇ ਨੇ ਪੌੜ ਮਾਰਿਆ ਸੀ ਇੱਥੇ। ਇਤਿਹਾਸਿਕ ਗੁਰਦੁਆਰਾ ਸਾਹਿਬ, ਦਸਵੀਂ ਪਾਤਸ਼ਾਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੱਥ ਲਿਖਤ। ਦਰਸ਼ਨ ਕਰੋ ਜੀ ਸੰਗਤੋ, ਗੁਰੂ ਗੋਬਿੰਦ ਸਿੰਘ ਜੀ ਦੇ ਹੱਥ ਦੀ ਲਿਖਤ, ਹੱਥ ਦੀ ਲਿਖਤ। ਨਿਸ਼ਾਨ ਸਾਹਿਬ ਦੇਖੋ, ਆਕਾਸ਼ ਨੂੰ ਛੂੰਹਦੇ ਹੋਏ ਨਿਸ਼ਾਨ ਸਾਹਿਬ। ਆ ਤਾਂ ਚੋਲਾ ਨਿਸ਼ਾਨ ਸਾਹਿਬ ਨੂੰ ਮਸ਼ੀਨ ਜੀ ਨਾਲ ਚੜਾਉਂਦੇ ਹੋਣੇ ਨੇ, ਹਨਾ? ਮਸ਼ੀਨ ਨਾਲ, ਕਿਉਂਕਿ ਉੱਚਾ ਬਹੁਤ ਹੈ ਨਾ, ਬਹੁਤ ਉੱਚਾ। ਚਲੋ ਚਲੀਏ।
ਆਹੋ।
ਆ ਗਏ ਜੀ ਕੋਟਕਪੂਰੇ। ਰਸ਼ ਹੀ ਬਹੁਤ ਹੋਇਆ ਪਿਆ ਕੋਟਕਪੂਰੇ ਦਾ।
ਜਾਮ ਲੱਗ ਜਾਂਦਾ।
ਬਹੁਤ ਹੁੰਦਾ ਆ, ਪੁਲ ਤੋਂ ਲੈ ਕੇ ਮੇਰਾ ਖਿਆਲ ਦਸ ਵਜੇ ਤੋਂ ਬਾਅਦ ਵਾ ਅੱਡੇ ਤੱਕ ਜਾਣਾ ਹੋਵੇ ਨਾ ਤੇ ਘੱਟੋ ਘੱਟ ਡੇਢ ਘੰਟਾ, ਘੰਟਾ ਡੇਢ ਘੰਟਾ।
ਮੈਂ ਤੇ ਕੋਟਕਪੂਰੇ ਬਹੁਤ ਜਾਮ ਆ। ਪੁਲ ਤੋਂ ਲੈ ਕੇ ਤੇ ਬੱਸ ਸਟੈਂਡ ਨਿੰਮਰ ਬੜੀ ਮੁਸ਼ਕਿਲ ਨਾਲ ਜਾਇਆ, ਬੜਾ ਜਾਮ ਆ, ਬਹੁਤ ਜਾਮ।
ਉਹ ਚੌਂਕ ਆ ਗਿਆ ਜਿਹੜਾ ਚੌਂਕ ਹੈ ਸੀਗਾ, ਪਤਾ ਨਹੀਂ ਇੱਥੇ ਵਿੱਚ ਕੋਈ ਚੌਂਕ ਜਿਹਾ ਜਿਹੜਾ ਗੋਲ ਜਿਹਾ ਹੈ।
ਲਾਈਟਾਂ ਅੱਛਾ, ਉਹ ਪਿੱਛੇ ਲੰਘ ਗਿਆ।
ਉਹ ਲੰਘ ਗਿਆ ਕਿ ਜਿੱਥੋਂ ਜੈਤੋ ਨੂੰ ਤੇ ਉਹ ਇੱਧਰ ਨੂੰ ਜਾਂਦੀ ਮੁਕਤਸਰ ਨੂੰ ਸੜਕ,
ਲੰਘ।
ਜੈਤੋ ਚੁੱਕੀ
ਅੱਛਾ, ਉਹ ਲੰਘ ਗਿਆ, ਹੁਣ ਬਾਜ਼ਾਰ ਚ ਆਪਾਂ ਆ ਗਏ।
ਮੁਕਤਸਰ ਸੜਕ ਆਹ ਬੱਤੀਆਂ ਵਾਲੇ ਚੌਂਕ ਨੂੰ ਜਾਂਦੀ
ਮੈਂ ਬਾਜ਼ਾਰ ਲੰਘ ਗਿਆ।
ਤੋਲ ਵਾਲਾ ਕੱਪੜਾ ਇੱਥੇ ਵੀ ਮਿਲਦਾ, ਤੋਲ ਵਾਲਾ ਕੱਪੜਾ ਇਸ ਦੁਕਾਨ ਤੋਂ ਮਿਲਦਾ ਹੁਣ।
ਆ, ਅੰਦਰ ਆ ਗਈ ਪੁਰਾਣੀ ਮੰਡੀ।
ਕੱਚਾ ਕੋਲਾ।
ਆਂਦੇ ਸੀ ਵੀਰਵਾਰ ਆ ਆ ਜਾਏ ਵੀਰਵਾਰ।
ਹਾਂ, ਵੀਰਵਾਰ ਕਿਹਾ ਉਹਨਾਂ ਨੇ, ਆ ਜਾ ਜੇ।
ਐ ਕਰੀਏ ਫਿਰ ਆਪਾਂ ਕੱਲ ਸ਼ਾਮ ਨੂੰ ਬਲੱਡ ਚੈੱਕ ਕਰਾ ਲਈਏ।
ਕਰਾ ਲਾਂਗੇ।
ਕੱਲੀ ਮੈਨੂੰ ਤਾਂ ਲੱਗਦੀ ਬਲੱਡ ਦੀ ਪ੍ਰੋਬਲਮ ਹੈ, ਹੋਰ ਤਾਂ ਕੋਈ ਨਹੀਂ ਹੈਗੀ।
ਕਰਾ ਲਾਂਗੇ।
ਹਮ, ਹੋਰ ਤਾਂ ਨਹੀਂ ਹੈਗੀ।
ਆ ਸ਼ੂਗਰ ਦਾ ਸ਼ੂਗਰ ਦਾ ਹੀ ਦੱਸ ਦਿੰਦੇ, ਉੱਥੋਂ ਨਹੀਂ ਉਹਨਾਂ ਨੇ ਗਾਂਹ ਤੋਰਨਾ ਆਪਾਂ ਨੂੰ।
ਹੂੰ।
ਤੇ ਸ਼ੂਗਰ ਸਹੀ ਏ ਤੇ ਬਲੱਡ ਤੇ ਪੰਗਾ ਪੈ ਗਿਆ।
ਆ ਸ਼ੂਗਰ ਤਾਂ ਸਹੀ।
ਹੁਣ ਅੱਗੇ ਉਸ ਤੋਂ ਬਾਅਦ ਆ ਕੀ ਏ, ਅਜੇ ਟੈਸਟ ਕਰਨਗੇ ਆਖੂ ਕਰਾ ਕੇ ਨਹੀਂ ਪਤਾ ਨਹੀਂ ਕੀ।
ਨਹੀਂ ਨਹੀਂ, ਬਸ ਬਸ ਹੋਰ।
ਨਹੀਂ, ਹੁਣ ਨਹੀਂ ਆਉਣਾ ਟੈਸਟ।
ਅੱਛਾ, ਨਿਆਂ ਦੇ ਸਿਰਫ ਪਰਦਾ ਟੈਸਟ ਹੋਇਆ ਤਾਂ
ਨਹੀਂ ਨਹੀਂ ਨਹੀਂ, ਇਹਨਾਂ
ਚਲੋ।
ਕਰ ਤਾਂ ਦਿੱਤਾ ਉਹਨਾਂ ਨੇ ਟੈਸਟ।
ਕਰ ਲਿਆ ਮੈਂ।
ਪੜਦਾ ਉਹ ਤਾਂ ਕੱਲੀ ਦਵਾਈ ਪਾਈ ਏ, ਉਹਦਾ ਮਸ਼ੀਨ ਤੇ ਦਵਾਈ ਪਾ ਦੇ ਆ।
ਮਸ਼ੀਨ ਕੀ ਲਾਈ ਨੇ ਨੀ।
ਉਹਨੇ ਹੋਰ ਕੋਈ ਟੈਸਟ ਨਹੀਂ ਗਈ ਯਾਰ।
ਇਹ ਤਾਂ ਵੱਡੀਆਂ ਮਸ਼ੀਨਾਂ ਨਾਲ ਕੋਈ ਨਹੀਂ ਇਹਨਾਂ ਚੈੱਕ ਚੁੱਕ ਕਰਦੇ।
ਇਹਨਾਂ ਚ ਕਰਦੇ ਬਸ।
ਬੱਤੀਆਂ ਵਾਲਾ ਚੌਂਕ ਆ ਗਿਆ।
ਇਹ ਤਾਂ ਕੁਛ ਛੋਟੀਆਂ ਮਸ਼ੀਨਾਂ ਨੇ ਵੇਖ ਕੇ ਤੇ ਚੱਲ ਵੀ।
ਹੂੰ।
ਹੁਣ ਉਹ ਜਿੰਨਿਆਂ ਦੇ ਮੈਂ ਹਸਪਤਾਲਾਂ 'ਚ ਗਿਆ ਤਿੰਨਾਂ ਚੌਂ 'ਚ, ਸਾਰਿਆਂ ਨੇ ਦੂਰੀ ਦੂਰੀ ਵਾਰ ਛੋਟੀਆਂ ਵੱਡੀਆਂ ਮਸ਼ੀਨਾਂ 'ਚ ਕਰ ਕਰਕੇ
ਓਏ ਉਹ ਯਾਰ,
ਬੱਤੀਆਂ ਵਾਲਾ ਚੌਂਕ ਆ ਗਿਆ ਸੀ।
ਵੇਖ ਵੇਖ ਕੇ।
ਉਹ ਕੋਈ ਟਕਵਾਂਜ ਵੀ ਹੁੰਦੇ ਨੇ।
ਮਨਚਾਈ। ਲੋ ਜੀ, ਆਪਾਂ ਪਹੁੰਚ ਗਏ ਬੱਤੀਆਂ ਵਾਲੇ
ਨਹੀਂ ਟਕਵਾਂਜ ਤਾਂ ਨਹੀਂ ਆਪਣੇ ਰਿੰਕੂ
ਨਾ।
ਚੌਂਕ।
ਗਾਵੜੀ ਨੇ ਕੀਤਾ ਸੀ, ਉਹਨੇ ਵੀ ਬਸ ਇੱਕ ਨਾ ਐ ਵੇਖ ਕੇ ਉਹ ਯਾਰ ਸਿਰ ਫੇਰ ਗਿਆ ਸੀ ਉਹ ਵੀ।
ਇਹ ਗਈ ਮੁਕਤਸਰ ਨੂੰ ਸੜਕ, ਇੱਧਰ ਗਈ ਫਰੀਦਕੋਟ ਨੂੰ, ਇੱਧਰ ਗਈ ਮੋਗੇ ਨੂੰ।
ਤੇ ਜਿਹੜੇ ਸੀ ਉਹ ਸੰਸਥਾ ਵਾਲੇ ਕਿਹੜੇ ਸੀ ਭੈਣੀ ਹੋਏ, ਤੇ ਉਹ ਵੀ ਅਮ, ਮਤਲਬ ਕਿ ਵੇਖ ਕੇ ਸਿਰ ਫੇਰ ਗਿਆ ਸੀ।
ਨਹੀਂ।
ਤੇ ਉਥੋਂ ਜੱਜਮੈਂਟ ਤਾਂ ਹੋ ਹੀ ਜਾਂਦੀ ਏ।
ਆਏ ਤਾਂ ਹੈ ਹੀ।
ਆਹ ਤੇ ਉਹਨਾਂ ਨੇ ਵੀ ਜਵਾਬ ਵਾਲੀ ਗੱਲ ਦਿੱਤੀ, ਉਹਨਾਂ ਨੇ ਮੈਨੂੰ ਨਾ ਦਵਾਈ ਦਿੱਤੀ ਨਾ ਕੁਛ, ਸਮਝਦਾ ਨਹੀਂ, ਕੱਲਾ ਡੇਢ ਡਾਕਟਰ ਦਾ ਨੰਬਰ ਲਿਖਤਾ ਲੈ ਵੀ ਉਹ ਆਹ ਮਹੀਨੇ 'ਚ ਇੱਕ ਦਿਨ ਆਉਂਦਾ ਹਸਪਤਾਲ 'ਚ।
ਹੂੰ। ਆਉਂਦਾ।
ਉਹ ਜਦੋਂ ਮੈਂ ਉੱਥੋਂ ਦਾ ਪੁੱਛਿਆ ਹਿਸਾਬ ਕਿਤਾਬ ਤੇ ਮੈਂ ਕਿਹਾ ਬਈ ਫਾਇਦਾ ਹੀ ਨਹੀਂ ਜਾਣ ਦਾ,
ਇਹ ਆ ਗਿਆ
ਜਾਂਦਾ, ਸਹੀ ਗੱਲ ਹੈ।
ਜੇ ਉਹਨਾਂ ਨੇ ਦਸ ਹਜ਼ਾਰ ਦਾ ਕੋਈ ਟੈਸਟ ਲਿਖਤਾ ਤੇ ਮੁੜ ਕੇ ਉੱਥੇ ਖੜੇ ਰਹਾਂਗੇ।
ਹਸਪੀਟਲ
ਲੀੜੇ ਲਾਉਣ ਵਾਲੀ ਗੱਲ।
ਬਾਬਾ ਦਿਆਲ ਸਿੰਘ।
ਉਹ ਤਾਂ ਦੱਸਦੇ ਉੱਥੇ ਜ਼ਮੀਨਾਂ ਵਾਲੇ ਦੇ ਹੱਥ ਖੜੇ ਹੋ ਜਾਂਦੇ ਆ, ਮੂੰਹ ਨਹੀਂ ਕਰਦੇ ਉੱਧਰ ਨੂੰ। ਕਿ ਉਹ ਸਾਡੇ ਗੁਆਂਢੀ ਕਰਾ ਕੇ।